ਕਿ ਵਿਸਰ ਨਾਹੀ ਆਪਣਾ ਗੁਣ ਗਾਵਾਂ ਦਿਨ ਰਾਤ ਨਾਨਕ
ਦਾਤਾਰ, ਨਾਮ ਦੇਹੋ, ਚਾਉ ਇਹੋ।
ਹੇ ਪ੍ਰਮਾਤਮਾ, ਮੈਨੂੰ ਕੁਝ ਨਹੀਂ ਚਾਹੀਦਾ। ਤੇ ਹੁਣ ਸਾਡੀ ਆਦਤ ਇਹ ਹੈ, ਮਹਾਰਾਜ ਦੇ ਚਰਨਾਂ 'ਚ ਆ ਕੇ ਅਸੀਂ ਆਪ ਲਾਂਭੇ ਦੇਣ ਲੱਗ ਜਾਂਦੇ ਹਾਂ ਕਿ ਸੱਚੇ ਪਾਤਸ਼ਾਹ ਮੈਨੂੰ ਤੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਬੰਦਾ ਸ਼ਿਕਾਇਤਾਂ ਕਰਦਾ ਹੈ। ਕੀ ਸ਼ਿਕਾਇਤ ਕਰਦਾ ਹੈ? ਕਹਿੰਦੇ ਦਸ ਵਸਤੂ ਲੈ
ਪਾਛੈ ਪਾਵੈ,
ਏਕ ਬਸਤ ਕਾਰਨ ਵਿਖੋਟ ਗਵਾਵੈ।
ਵਿਖੋਟ ਗਵਾਵੈ।
ਬੰਦਾ ਦਸ ਚੀਜ਼ਾਂ ਮਿਲੀਆਂ, ਮਹਾਰਾਜ ਨੇ ਬਹੁਤ ਕੁਝ ਦੇ ਰੱਖਿਆ ਹੈ, ਪਰ ਇੱਕ ਦੋ ਚੀਜ਼ਾਂ ਹੋਰ ਮੰਗਦਾ, ਉਹਨਾਂ ਵਾਸਤੇ ਕਹਿੰਦੇ ਸ਼ਿਕਾਇਤ ਕਰਦਾ ਕਿ ਰੱਬਾ ਤੂੰ ਮੈਨੂੰ ਆਹ ਨਹੀਂ ਦਿੱਤਾ। ਪਰ ਜੋ ਦੇ ਰੱਖਿਆ ਉਹਦੇ ਵਾਸਤੇ ਸ਼ੁਕਰਾਨਾ ਨਹੀਂ। ਤੇ ਜਿਹਦੀ ਜ਼ਿੰਦਗੀ 'ਚ ਸ਼ੁਕਰਾਨਾ ਹੈ ਨਹੀਂ, ਉਹ ਕਾਮਯਾਬ ਹੀ ਨਹੀਂ, ਉਹ ਸੁਖੀ ਨਹੀਂ ਹੋ ਸਕਦਾ। ਰੱਬ ਦੀਆਂ ਦਿੱਤੀਆਂ ਦਾਤਾਂ ਜਿੰਨਾ ਚਿਰ ਆਪਾਂ ਸ਼ੁਕਰ ਨਹੀਂ ਨਾ ਕਰਦੇ, ਓਨਾ ਚਿਰ ਸੁਖੀ ਨਹੀਂ ਹੋ ਸਕਦੇ। ਜਿਨ੍ਹਾਂ ਅੰਦਰ ਸ਼ਿਕਾਇਤਾਂ, ਉਲਾਂਭੇ, ਖਾਲੀਪਣ ਹੈ, ਉਹ ਫਿਰ ਦੁਖੀ ਰਹਿੰਦੇ ਆ। ਤੇ ਜਿਹੜਾ ਬੰਦਾ ਸਬਰ 'ਚ ਆ ਜੇ, ਸਿਦਕ ਵਿੱਚ ਆ ਜੇ, ਸ਼ੁਕਰ ਵਿੱਚ ਆ ਜੇ, ਉਹ ਸੁਖੀ ਦਾ ਸੁਖੀ ਰਹੂਗਾ, ਉਹਨੂੰ ਕੋਈ ਦੁਖੀ ਕਰ ਨਹੀਂ ਸਕਦਾ। ਕਹਿੰਦੇ ਦਸ ਚੀਜ਼ਾਂ ਮਿਲ ਗਈਆਂ ਪਰ ਸ਼ੁਕਰ ਨਹੀਂ ਕੀਤਾ, ਜਿਹੜੀ ਨਹੀਂ ਮਿਲੀ ਏਕ ਬਸਤ ਕਾਰਨ ਵਿਖੋਟ ਗਵਾਵੈ। ਪਰ ਕਹਿੰਦੇ ਏਕ ਵੀ ਜੇ ਤੈਨੂੰ ਇੱਕ ਵੀ ਨਾ ਦੇਵੇ, ਜਿਹੜੀ ਤੂੰ ਮੰਗ ਰਿਹਾ ਉਹ ਵੀ ਨਾ ਦੇਵੇ, ਦਸ ਵੀ ਜਿਹੜੀਆਂ ਪਹਿਲਾਂ ਦਸ ਚੀਜ਼ਾਂ ਦਿੱਤੀਆਂ ਹੋਈਆਂ ਜੇ ਉਹ ਵੀ ਖੋਹ ਲਵੇ, ਵਾਪਸ ਲੈ ਲਵੇ, ਫੇਰ ਕੀ ਕਰੇਗਾ?
ਨਾ ਦੇ, ਹਿਰਲੇ।
ਤਉ ਮੂੜਾ ਕਹੋ
ਕਹਾਂ ਕਰੇ।
ਕਹਿੰਦੇ ਫੇਰ ਮੂਰਖਾ ਕੀ ਕਰ ਲੇਗਾ ਤੂੰ, ਕਿਹੜਾ ਰੱਬ ਤੇ ਕੇਸ ਕਰ ਦੇਗਾ? ਕਹਿੰਦੇ ਤਉ ਮੂੜਾ ਕਹੋ ਕਹਿੰਦੇ ਜਿਸ ਠਾਕੁਰ ਸਿਉ ਓਏ ਜਿਹੜੇ ਪਰਮਾਤਮਾ ਅੱਗੇ ਤੇਰੀ ਇੱਕ ਨਹੀਂ ਚੱਲਦੀ, ਤਾ ਕੋ ਕੀਜੈ ਓਏ ਉਹਨੂੰ ਤਾਂ ਹਮੇਸ਼ਾ ਨਮਸਕਾਰ ਕਰ ਪ੍ਰਮਾਤਮਾ ਨੂੰ, ਸ਼ੁਕਰ ਵਿੱਚ ਰਹਿ।
ਕਹਾਂ ਕਰੇ। ਨਾਹੀ ਚਾਰਾ। ਸਦ ਨਮਸਕਾਰਾ।
ਪਿਆਰਿਆ ਇਹ ਗੱਲ ਯਾਦ ਰੱਖ, ਜਿਹਦੇ ਕੋਲ ਸ਼ੁਕਰ ਆ ਗਿਆ। ਰਹੋ ਵਿਚਾਰ ਸਾਧ ਸੰਗਤ, ਇਹ ਜੀਵਨ ਬਹੁਤ ਛੋਟਾ ਹੈ ਤੇ ਬੇਸ਼ਕੀਮਤੀ ਹੈ। ਬੰਦੇ ਨੂੰ ਬੜਾ ਸਮਝਾਈਦਾ ਹੈ, ਮਨੁੱਖ ਨੂੰ। ਮਹਾਰਾਜ ਦੀ ਬਾਣੀ ਕਹਿੰਦੀ ਬੰਦੇ ਬੰਦਗੀ ਇਖਤਿਆਰ, ਬੰਦਾ ਸੋ ਜੋ ਬੰਦਗੀ ਗਹਿ। ਬੰਦੇ ਨੂੰ ਕਿਹਾ ਜਾਂਦਾ ਬੰਦਾ ਬਣ। ਕਹਿੰਦੇ ਜਿਉਂਦੇ ਜੀ ਬੰਦਾ ਬੰਦਾ ਬਣਦਾ ਨਹੀਂ, ਸਿਆਣਾ ਹੁੰਦਾ ਨਹੀਂ, ਸੁਧਰਦਾ ਨਹੀਂ, ਸਮਝਦਾ ਨਹੀਂ। ਕਹਿੰਦੇ ਇੱਕ ਵਾਰੀ ਕਿਸੇ ਜੰਗਲ 'ਚ ਸੱਪ ਜਾਂਦਾ ਹੈ ਮੇਲ ਦਾ, ਬਲ ਵਿੰਗ ਪਾਉਂਦਾ ਸੱਪ ਜਾਂਦਾ ਸੀ। ਬਾਂਦਰ ਨੇ ਉਹਨੂੰ ਵੇਖ ਕੇ ਕਿਹਾ, ਉਹ ਸੱਪਾ ਐ ਵਿੰਗ ਪਾ ਪਾ ਕੇ ਕਿਉਂ ਚੱਲਦਾ? ਸਿੱਧਾ ਸਿੱਧਾ ਚੱਲ, ਕਿਉਂ ਟਾਈਮ ਖਰਾਬ ਕੀਤਾ? ਨਹੀਂ, ਕਹਿੰਦਾ ਮੈਂ ਤਾਂ ਐਂ ਚੱਲੂ, ਮੇਰੀ ਤੋਰ ਤਾਂ ਐਂ ਰਹੂ, ਮੈਂ ਤਾਂ ਬਲ ਪਾ ਤੁਰੂੰਗਾ। ਗਾਂਹ ਹੋਰ ਜਾਨਵਰ ਮਿਲਿਆ, ਉਹਨੇ ਵੀ ਸਮਝਾਇਆ ਕਿ ਸੱਪਾ ਆ ਬਲ ਪਾ ਪਾ ਕੇ ਇੱਧਰ ਨੂੰ ਹੁੰਨਾ, ਫਿਰ ਇੱਧਰ ਨੂੰ ਹੁੰਨਾ, ਟਾਈਮ ਲੱਗਦਾ, ਘੱਟ ਪਾਇਆ ਕਰ ਬਲ। ਨਹੀਂ, ਕਹਿੰਦਾ ਮੈਂ ਤਾਂ ਹੀ ਤੁਰੂੰ। ਹੁਣ ਇੱਥੇ ਸਮਾਜ 'ਚ ਬੰਦਿਆਂ ਨੂੰ ਸਮਝਾਈਦਾ, ਉਹ ਰੱਬ ਦਾ ਨਾਮ ਜਪ ਲੈ, ਪੁੱਠੇ ਕੰਮ ਛੱਡ ਦੇ, ਬਲ ਵਿੰਗ ਛੱਡ ਦੇ, ਸਿੱਧਾ ਹੋ ਜਾ, ਸੁਧਰ ਜਾ, ਨਸ਼ੇ ਛੱਡ ਦੇ, ਸ਼ਰਾਬ ਪੀਣੀ ਛੱਡ ਦੇ, ਜੂਆ ਛੱਡ ਦੇ, ਤੰਬਾਕੂ ਛੱਡ ਦੇ, ਦੋ ਨੰਬਰ ਦੇ ਕੰਮ ਧੰਦੇ ਮਾੜੇ ਆ ਛੱਡ ਦੇ। ਨਹੀਂ ਸੁਧਰਦਾ, ਸਮਝਾਇਆ ਜਾਂਦਾ। ਉਸੇ ਤਰ੍ਹਾਂ ਸੱਪ ਨੂੰ ਸਮਝਾਇਆ, ਨਹੀਂ, ਕਹਿੰਦਾ ਮੈਂ ਤਾਂ ਹੀ ਬਲ ਪਾ ਪਾ ਕੇ ਤੁਰੂੰਗਾ। ਕਹਿੰਦੇ ਇੱਕ ਦਿਨ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜੇ ਤੇ ਭੱਜ ਕੇ ਜੰਗਲ 'ਚੋਂ ਬਾਹਰ ਆ ਗਏ, ਬਚ ਗਏ। ਸੱਪ ਬਲ ਪਾਉਂਦਾ ਪਾਉਂਦਾ ਕਹਿੰਦੇ ਟਾਈਮ ਬੜਾ ਲੱਗ ਗਿਆ, ਕਹਿੰਦੇ ਵਿੱਚ ਹੀ ਮੱਚ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੇ ਜਦੋਂ ਕਹਿੰਦੇ ਵਾਪਸ ਆਏ, ਉੱਥੇ ਸੱਪ ਮੱਚੀ ਹੋਈ ਰਾਖ ਪਈ ਆ ਉਵੇਂ ਸੱਪ ਦੀ, ਐ ਸਿੱਧਾ ਹੋਇਆ ਪਿਆ ਸੱਪ। ਬਾਂਦਰ ਵੇਖ ਕੇ ਕਹਿੰਦਾ ਹੁਣ ਸਿੱਧਾ ਹੋਣ ਦਾ ਕੀ ਫਾਇਦਾ? ਆਖੋ ਸਤਨਾਮ। ਜਦੋਂ ਵੇਲਾ ਟੱਪ ਜੇ, ਜਦੋਂ ਸਮਾਂ ਟੱਪ ਜੇ, ਉਦੋਂ ਸੁਧਰਨ ਦਾ ਕੀ ਫਾਇਦਾ? ਕਹਿੰਦੇ ਅਬ ਪਛਤਾਏ ਕਿਆ ਹੋਤ ਹੈ, ਜਬ ਚਿੜੀਆ ਚੁਗ ਗਈ ਖੇਤ, ਕਰ ਔਗਣ ਪਛਤਾਵਣਾ। ਸਾਰਾ ਕੁਝ ਵਿਗਾੜ ਕੇ, ਸਾਰਾ ਕੁਝ ਖਤਮ ਕਰਕੇ ਫਿਰ ਬੰਦਾ ਪਛਤਾਵੇ ਤੇ ਚਾਹੇ ਨਾ ਪਛਤਾਵੇ। ਮਾਂ ਸਾਰੀ ਉਮਰ ਪੁੱਤਰ ਨੂੰ ਸਮਝਾਉਂਦੀ ਹੈ ਵੀ ਸਮਝ, ਪਿਓ ਸਾਰੀ ਉਮਰ ਸਮਝਾਉਂਦਾ ਹੈ ਸਮਝ, ਤੇ ਜਿਸ ਦਿਨ ਮਾਂ ਪਿਓ ਚਲਿਆ ਜਾਂਦਾ ਹੈ ਫਿਰ ਭਾਵੇਂ ਸੁਧਰਿਆ ਫਿਰੇ ਤੇ ਨਾ ਸੁਧਰੇ, ਜਿਉਂਦੇ ਜੀ ਮਾਂ ਪਿਓ ਦੇ ਆਖੇ ਨਹੀਂ ਲੱਗਿਆ। ਇਹ ਸਾਡੀ ਦੁਨੀਆ ਦਾ ਦਸਤੂਰ ਹੈ। ਇਹ ਟਾਈਮ ਹੁੰਦਾ, ਇੱਕ ਮੌਕਾ ਹੁੰਦਾ, ਜੇ ਕੋਈ ਸੰਭਾਲ ਲਵੇ ਤੇ ਸੰਭਾਲ ਲਵੇ। ਜਿਹਨੇ ਸੰਭਾਲਿਆ ਉਹ ਕਹਿੰਦੇ ਫਾਇਦੇ 'ਚ ਰਹਿ ਗਿਆ। ਕਹਿੰਦੇ ਗੁਰਮੁਖ ਲਾਹਾ ਲੈ ਗਏ, ਗੁਰਮੁਖ ਬੰਦੇ ਲਾਹਾ ਲੈ ਜਾਂਦੇ ਆ, ਮਨਮੁਖ ਚੱਲੇ ਮੂਲ ਗਵਾਏ ਜੀ। ਸਾਧ ਸੰਗਤ ਜੀ, ਕਹਿੰਦੇ ਸੰਤ ਹੋ ਮਾਖਣ ਖਾਇਆ, ਸੰਤਾਂ ਨੇ ਮੱਖਣ ਖਾਦਾ ਕਿਹੜਾ? ਕਹਿੰਦੇ ਰੱਬ ਦਾ ਜਪਿਆ ਨਾਮ, ਬੇਪਰਵਾਹੀ ਦੀ ਜ਼ਿੰਦਗੀ ਬਤੀਤ ਕੀਤੀ। ਕਹਿੰਦੇ ਅੰਤ ਨੂੰ ਕਹਿੰਦੇ ਹੱਸਦੇ ਗਏ।
ਜੀਵਨ ਸਫਲਾ ਕਰਕੇ ਗਏ। ਸੰਤ ਹੋ ਮਾਖਣ ਖਾਇਆ ਛਾਛ ਪੀਐ ਸੰਸਾਰ।
ਸੰਸਾਰ।
ਕਹਿੰਦੇ ਲੱਸੀ ਸੰਸਾਰ ਨੇ ਪੀਤੀ। ਵੀ ਅਸਲੀ ਜੀਵਨ ਦਾ ਅਸਲੀ ਲਾਹਾ ਤਾਂ ਸੰਤਾਂ ਮਹਾਂਪੁਰਖਾਂ ਨੇ ਲੈਤਾ ਹੈ। ਅਸੀਂ ਤਾਂ ਟੈਨਸ਼ਨਾਂ ਲੈਣ ਆਏ ਆ ਫਾਲਤੂ, ਸਾਡੇ ਤੇ ਤੇ ਜ਼ਿੰਮੇਵਾਰੀਆਂ ਦਾ ਭਾਰ ਹੈ। ਗਧੇ ਦੀ ਤਰ੍ਹਾਂ ਅਸੀਂ ਭਾਰ ਲੱਦ ਲੈਨੇ ਆਪੇ ਹੀ, ਨਾਲੇ ਦੂਜੇ ਨੇ ਨਹੀਂ ਲੱਦਿਆ ਸਾਡੇ ਤੇ ਕੋਈ। ਟੈਨਸ਼ਨਾਂ ਦਾ ਭਾਰ, ਜ਼ਿੰਮੇਵਾਰੀਆਂ ਦਾ ਭਾਰ ਬੰਦੇ ਨੇ ਆਪ ਹੀ ਚੱਕਿਆ, ਦੂਜੇ ਕਿਸੇ ਨੇ ਨਹੀਂ ਪਾਇਆ। ਬੰਦਾ ਆਪਦੀਆਂ ਮੁਸੀਬਤਾਂ ਆਪ ਹੀ ਸਹੇੜੀ ਬੈਠਾ ਹੈ। ਕਾਰਨ ਕਹਿੰਦੇ ਮਾਇਆ ਕਾਰਨ, ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਣ, ਅਜਾਨ ਦਾ ਭਾਵ ਅਣਜਾਣ ਬੰਦਾ।
ਅਜਾਨ।
ਵੀ ਜ਼ਿੰਮੇਵਾਰੀਆਂ ਕੰਮ ਕਾਰ ਇੰਨੇ ਵਧਾ ਲਏ ਵੀ ਪੈਸਾ ਆਊਗਾ, ਪੈਸੇ ਕਮਾ ਕੇ ਸ਼ਾਇਦ ਮੈਂ ਸੁਖੀ ਹੋ ਜਾਊਂਗਾ, ਪਰ ਇਹ ਸਭ ਤੋਂ ਗਲਤ ਹੈ। ਜਿੰਨੀ ਮਾਇਆ ਕਮਾ ਕੇ ਤੂੰ ਸੋਚਦਾ ਵੀ ਇੰਨੇ ਕਿੱਲੇ ਬਣਾ ਲਏ, ਇੰਨੇ ਪਲਾਟ ਬਣਾ ਲਏ, ਐਡੀ ਕੋਠੀ ਪਾ ਕੇ ਜਾਂ ਇੰਨਾ ਬੈਂਕ ਅਕਾਊਂਟ ਹੋ ਗਿਆ ਜਦੋਂ ਤੇ ਮੈਂ ਸੌਖਾ ਹੋ ਜੂੰ, ਇਹ ਉਹਨਾਂ ਨੂੰ ਪੁੱਛ ਵੀ ਜਿਨ੍ਹਾਂ ਕੋਲ ਸਾਰਾ ਕੁਝ ਹੈਗਾ ਵੀ ਉਹ ਸੌਖੇ ਹੋ ਗਏ, ਉਹ ਸੁਖੀ ਹੈਗੇ ਨਹੀਂ। ਬਾਣੀ ਦਾ ਫੈਸਲਾ ਹੈ। ਬਾਣੀ ਕਹਿੰਦੀ ਤੈਨੂੰ ਲੱਗਦਾ ਵੱਡੇ ਵੱਡੇ ਜੋ ਤਿਨ ਕੋ ਵਿਆਪੈ ਤੈਨੂੰ ਲੱਗਦਾ ਵੀ ਬਹੁਤ ਅਮੀਰ ਹੈ, ਬਹੁਤ ਵੱਡਾ ਹੈ, ਇਹ ਤਾਂ ਸੌਖਾ ਬਹੁਤ ਹੋਊ, ਇਹਦੇ ਕੋਲ ਤਾਂ ਪੈਸਾ ਬਹੁਤ ਹੈ, ਧਨਾੜ ਹੈ।
ਦੀਸਹਿ ਲੋਗ, ਚਿੰਤਾ ਰੋਗ।
ਕਹਿੰਦੇ ਲੱਗਦਾ ਹੈ ਤੈਨੂੰ, ਪਰ ਸੌਖਾ ਹੈ ਨਹੀਂ, ਬਾਹਰੋਂ ਚਮਕ ਹੈ। ਕਹਿੰਦੇ ਜਿਵੇਂ ਰਿੜਕਣੇ ਦੇ ਵਿੱਚ, ਚਾਟੀ ਦੇ ਵਿੱਚ ਮਧਾਣੀ ਪਾਈ ਜਾਂਦੀ ਹੈ, ਬਾਹਰੋਂ ਤਾਂ ਲੱਗਦਾ ਸ਼ਾਂਤ, ਪਰ ਅੰਦਰੋਂ ਨਹੀਂ ਪਤਾ ਵੀ ਕੁਰਬਲ ਕੁਰਬਲ ਹੋਈ ਜਾਂਦੀ ਹੈ। ਧਰਮਰਾਜ ਜਦੋਂ ਸੱਚ ਦਾ ਨਿਆਂ ਹੁੰਦਾ ਹੈ, ਫਿਰ ਅੰਦਰ ਕੁਰਬਲ ਕੁਰਬਲ ਹੁੰਦੀ ਹੈ। ਧਰਮਰਾਜ ਜਦੋਂ ਸਜ਼ਾ ਦਿੰਦਾ ਹੈ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ।
ਹਾਏ
ਬਾਹਰੋਂ ਨਹੀਂ ਕਰਦੇ ਹੁੰਦੇ, ਅੰਦਰੋਂ ਕਰਦਾ ਹੁੰਦਾ ਬੰਦਾ ਹਾਏ ਹਾਏ। ਬੰਦਾ ਬਾਹਰੋਂ ਚੀਕਾਂ ਮਾਰਦਾ, ਤੈਨੂੰ ਲੱਗਦਾ ਇਹ ਸੁਖੀ ਹੈ ਬਹੁਤ, ਪਰ ਅੰਦਰੋਂ ਹਾਏ ਹਾਏ ਕਰਦਾ, ਕੁਰਲਾਉਂਦਾ ਫਿਰਦਾ। ਸਾਧ ਸੰਗਤ, ਗੁਰੂ ਸਾਹਿਬ ਸਮਝਾਉਂਦੇ ਐ, ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਚਿੰਤਾ ਦਾ ਰੋਗ ਹੈ, ਇਹ ਤਾਂ ਝੋਰਿਆਂ ਦੇ ਖਾਧੇ ਪਏ ਐ, ਇਹ ਵੱਡੇ ਹੈ ਨਹੀਂ। ਮਹਾਰਾਜ ਫਿਰ ਕੌਣ ਵੱਡਾ ਹੈ? ਕੌਣ ਵੱਡਾ? ਮਾਇਆ ਵਡਿਆਈ। ਕਹਿੰਦੇ ਮਾਇਆ ਵੱਡੀ, ਕਹਿੰਦੇ ਨਹੀਂ, ਸੋ ਵੱਡਾ ਜਿਨ
ਰਾਮ ਲਿਵ ਲਾਈ।
ਉਹੀ ਵੱਡਾ ਜਿਹਨੇ ਪ੍ਰਮਾਤਮਾ ਦੇ ਨਾਮ ਨਾਲ ਲਿਵ ਲਾਈ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਧ ਸੰਗਤ, ਅਸੀਂ ਐਵੇਂ ਅਜਾਈਂ ਜੀਵਨ ਨਾ ਗਵਾ ਲਈਏ। ਸਿਰਫ ਤੂੰ ਤੂੰ ਕਰਕੇ ਜ਼ਿੰਦਗੀ ਗੁਜ਼ਾਰੀਏ, ਕਿਉਂਕਿ ਹਰ ਥਾਂ ਪਰਮਾਤਮਾ ਹੈ, ਜਰੇ ਜਰੇ 'ਚ ਪਰਮਾਤਮਾ ਵਸਿਆ ਹੋਇਆ ਹੈ। ਰਹੋ ਵਿਚਾਰ ਆਓ ਆ ਜੋ।